ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਰਦਾਰ ਜਸਪਾਲ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਬਹੁਤ ਹੀ ਵੱਡਾ ਯੋਗਦਾਨ ਪਾਇਆ ਹੈ ਇਸ ਸਮਾਗਮ ਨੂੰ ਸਫਲ ਕਰਨ ਲਈ।
ਤੇ ਈਮਾਨ ਨਿਗਹਿਬਾਨ ਏ। ਸਾਨੂੰ ਸੋਹਣੇ ਯਾਰ ਅੱਗੇ ਸੀਸ ਨੂੰ ਝੁਕਾ ਕੇ, ਓ ਸੋਹਣੇ ਯਾਰ ਅੱਗੇ ਦੇ ਬੂਹੇ ਆ, ਉਹਨਾਂ ਦੀ ਗੱਲ ਕੀ ਕਰੀਏ।
ਮੁੱਖ ਮਹਿਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਇਸ ਹਾਲ ਵਿੱਚ ਪਹੁੰਚੇ ਨੇ। ਮੈਂ ਬੇਨਤੀ ਕਰਦਾ, ਤਾੜੀਆਂ ਦੇ ਨਾਲ ਉਹਨਾਂ ਦੇ ਇੱਥੇ ਆਉਣ ਤੇ ਸਵਾਗਤ ਕੀਤਾ ਜਾਏ। ਮਾਨ ਸਾਹਿਬ ਦਾ ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ ਨਾਲ ਬਹੁਤ ਨੇੜੇ ਦਾ ਰਿਸ਼ਤਾ ਹੈ, ਕਿਉਂਕਿ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਇਹਨਾਂ ਦੀਆਂ ਕੈਸਟਾਂ, ਇਹਨਾਂ ਦੇ ਪੰਜਾਬੀ ਭਾਸ਼ਾ ਨੂੰ ਸਮਰਪਿਤ ਗਾਣੇ ਅਸੀਂ ਸੁਣਦੇ ਰਹੇ ਹਾਂ। ਅੱਜ ਜੋ ਸਾਨੂੰ ਇਹੋ ਜਿਹੇ ਮੁੱਖ ਮੰਤਰੀ ਮਿਲੇ ਨੇ, ਉਹ ਦਿਨ ਦੂਰ ਨਹੀਂ ਜਦ ਪੰਜਾਬੀ ਭਾਸ਼ਾ ਸਾਡੇ ਵਰਲਡ ਦੀਆਂ ਸਿਰੇ ਦੀਆਂ ਭਾਸ਼ਾਵਾਂ ਦੇ ਵਿੱਚ ਗਿਣੀ ਜਾਏਗੀ। ਮੈਂ ਅੱਜ ਦੇ
ਜਿਹੜੀ ਦੂਸਰੀ ਪੁਸਤਕ ਹੈ, ਉਹ ਕੋਸ਼ ਦੇ ਰੂਪ ਵਿੱਚ ਹੈ। ਪੰਜਾਬੀ ਅੰਗਰੇਜ਼ੀ ਕੋਸ਼ ਸੋਧਿਆ ਹੋਇਆ ਸੰਸਕਰਨ ਜੋ ਹੈ, ਉਹ ਵੀ ਲੋਕ ਅਰਪਣ ਕੀਤਾ ਜਾ ਰਿਹਾ ਹੈ। ਭਾਸ਼ਾ ਵਿਭਾਗ ਪੰਜਾਬ ਲਈ ਇਹ ਵੱਡੇ ਮਾਣ ਵਾਲੀ ਗੱਲ ਹੈ ਕਿ ਰਾਜ ਪੱਧਰੀ ਸਮਾਰੋਹ ਦੇ ਵਿੱਚ ਇਹ ਸਾਨੂੰ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਅਸ਼ੀਰਵਾਦ ਹੈ, ਜਿਹੜਾ ਸ਼ਬਦ ਵਿਆਖਿਆ ਨਾਲ ਸੰਬੰਧਿਤ ਹੈ, ਉਸ ਦਾ ਲੋਕ ਅਰਪਣ ਮਾਣਯੋਗ ਮੁੱਖ ਮੰਤਰੀ ਜੀ ਔਰ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਵੱਲੋਂ ਔਰ ਮਾਣਮੱਤੀਆਂ ਸ਼ਖਸੀਅਤਾਂ ਵੱਲੋਂ ਲੋਕ ਅਰਪਣ ਕੀਤਾ ਜਾ ਰਿਹਾ ਹੈ। ਅਸੀਂ ਧੰਨਵਾਦੀ ਹਾਂ। ਮੇਰੀ ਬੇਨਤੀ ਹੈ, ਜਿਹੜੇ ਅਧਿਕਾਰੀ ਸਾਹਿਬਾਨਾਂ ਨੂੰ ਅਸੀਂ ਜੋ ਡਿਊਟੀ ਅਲਾਟ ਕੀਤੀ, ਉਸ ਸੀਕੁਐਂਸ ਦੇ ਵਿੱਚ ਸਾਡੇ ਕੋਲ ਮਾਣਮੱਤੀਆਂ ਸ਼ਖਸੀਅਤਾਂ ਦੇ ਜਿਹੜੇ ਸਰਬੋਤਮ ਸਾਹਿਤਕ ਪੁਰਸਕਾਰ ਸਨਮਾਨ ਦਿੱਤੇ ਜਾਣੇ ਨੇ, ਕਿਰਪਾ ਕਰਕੇ ਉਹ ਜਿੱਦਾਂ ਨਾਂ ਅਨਾਉਂਸ ਕਰਦਾ ਹੈ, ਉਹ ਮੰਚ ਤੇ ਆਉਣ ਦੀ ਕਿਰਪਾਲਤਾ ਕਰਨ। ਸਭ ਤੋਂ ਪਹਿਲਾਂ ਸੁਦਰਸ਼ਨ ਪੁਰਸਕਾਰ, ਇਹ ਪੁਸਤਕ, ਜਿਸ ਪੁਸਤਕ ਨੂੰ ਸਰਬੋਤਮ ਪੁਰਸਕਾਰ ਇਹ ਦਿੱਤਾ ਜਾ ਰਿਹਾ, ਹਿੰਦੀ ਦੀ ਸਰਬੋਤਮ ਪੁਸਤਕ ਹੈ ਆਹਟ ਕਰਤੇ ਪ੍ਰਸ਼ਨ, ਸ਼੍ਰੀ ਰਾਘਵੇਂਦਰ ਸਿੰਘ ਜੀ। ਜੀ। ਹੁਣ ਡਾਕਟਰ ਸਤਨਾਮ ਸਿੰਘ ਜੀ, ਸਹਾਇਕ ਡਾਇਰੈਕਟਰ, ਭਾਸ਼ਾ ਵਿਭਾਗ ਪੰਜਾਬ, ਸਾਡੇ ਮਾਣਯੋਗ ਮੁੱਖ ਮੰਤਰੀ ਜੀ ਸਾਰੇ
ਵੱਡੇ ਦੇਸ਼ਾਂ ਦੇ ਪ੍ਰਧਾਨ ਮੰਤਰੀ, 20 ਦੇਸ਼ਾਂ ਦੇ ਪ੍ਰਧਾਨ ਮੰਤਰੀ ਵਿੱਚ, ਤੇ ਮੈਂ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਇੱਕ ਪ੍ਰਪੋਜ਼ਲ ਰੱਖੀ ਸੀ, ਕਿਉਂਕਿ ਉਹਦਾ ਚੇਅਰਮੈਨ ਹੁਣ ਇੰਡੀਆ ਬਣ ਗਿਆ। ਆਪਣਾ ਦੇਸ਼ 30 ਨਵੰਬਰ ਤੋਂ G20 ਮੁਲਕਾਂ ਦਾ ਚੇਅਰਮੈਨ ਹੋਊਗਾ ਤੇ ਸਮਿਟ ਜਿਹੜੇ ਨੇ ਉਹ ਭਾਰਤ ਦੇ ਵਿੱਚ ਹੋਣਗੇ ਬਹੁਤ ਬਹੁਤ ਅਲੱਗ-ਅਲੱਗ ਵਿਸ਼ਿਆਂ ਤੇ। ਤੇ ਮੈਨੂੰ ਦੱਸਦਿਆਂ ਅੱਜ ਇਸ ਪਵਿੱਤਰ ਧਰਤੀ ਤੇ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ 14-15 ਮਾਰਚ ਨੂੰ, 14 ਤੇ 15 ਮਾਰਚ ਨੂੰ ਐਜੂਕੇਸ਼ਨ, ਸਿੱਖਿਆ ਦੇ ਮੁੱਦੇ ਤੇ G20 ਸੰਮੇਲਨ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਊਗਾ। ਤੇ ਅਸੀਂ ਉਹਦੀਆਂ ਤਿਆਰੀਆਂ ਕਰ ਰਹੇ ਹਾਂ। ਇੱਥੇ ਵੀ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ, ਵੱਖ-ਵੱਖ ਮੁਲਕਾਂ ਦੇ ਜਿਹੜੇ ਨੁਮਾਇੰਦੇ ਨੇ, ਅਸੀਂ ਉਹਨਾਂ ਨੂੰ ਆਪਣਾ ਕਲਚਰ ਵੀ ਦਿਖਾਵਾਂਗੇ, ਅਸੀਂ ਜਲਿਆਂਵਾਲਾ ਬਾਗ ਵੀ ਦਿਖਾਵਾਂਗੇ, ਅਸੀਂ ਦੁਰਗਿਆਣਾ ਮੰਦਿਰ ਵੀ ਦਿਖਾਵਾਂਗੇ, ਅਸੀਂ ਦਰਬਾਰ ਸਾਹਿਬ ਵੀ ਲੈ ਕੇ ਜਾਵਾਂਗੇ, ਵਾਘਾ ਬਾਰਡਰ ਵੀ ਦਿਖਾਵਾਂਗੇ, ਵਾਰ ਮਿਊਜ਼ੀਅਮ ਵੀ ਦਿਖਾਵਾਂਗੇ ਔਰ ਉਦੋਂ ਤੱਕ ਸਾਗ ਚੱਲਦਾ ਰਹੂਗਾ ਤੇ ਸਾਗ ਵੀ ਖਵਾਵਾਂਗੇ। ਤੇ ਬਹੁਤ ਵੱਡੀ ਗੱਲ ਹੈ ਕਿ ਪੰਜਾਬ ਨੂੰ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਇਵੈਂਟ ਮਿਲਿਆ ਔਰ ਇੱਕ ਨਹੀਂ, ਦੋ, ਦੂਜਾ ਵੀ ਅੰਮ੍ਰਿਤਸਰ 'ਚ ਹੋਊਗਾ ਤੇ ਇਹ ਹੋਊਗਾ ਜੂਨ ਦੇ ਤੀਜੇ ਹਫ਼ਤੇ ਦੇ ਵਿੱਚ, ਲੇਬਰ ਇਸ਼ੂ ਤੇ। ਸੋ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਲਈ ਵੀ। ਅੰਮ੍ਰਿਤਸਰ ਸਾਹਿਬ ਤਾਂ ਪੂਰੀ ਦੁਨੀਆ 'ਚ ਪਹਿਲਾਂ ਹੀ ਬਹੁਤ ਸਿਖਰਾਂ ਤੇ ਹੈ, ਅੰਮ੍ਰਿਤਸਰ ਸਾਹਿਬ ਦੀ ਪਵਿੱਤਰਤਾ ਨੂੰ ਤਾਂ ਪੂਰੀ ਦੁਨੀਆ ਮੰਨਦੀ ਹੈ, ਪਰ G20 ਵਰਗੇ ਸੰਮੇਲਨ, ਇੰਟਰਨੈਸ਼ਨਲ ਸੰਮੇਲਨ ਜਦੋਂ ਹੋਣਗੇ, ਹੋਰ ਵੀ ਟੂਰਿਜ਼ਮ ਨੂੰ ਜਾਂ ਲੋਕਾਂ ਨੂੰ ਸਾਡੇ ਕਲਚਰ ਬਾਰੇ, ਸਾਡੇ ਬੋਲੀ ਬਾਰੇ, ਸਾਡੇ ਵਿਰਸੇ ਬਾਰੇ ਪਤਾ ਲੱਗੂਗਾ। ਸੋ ਅਸੀਂ ਉਹ 14-15 ਮਾਰਚ ਦੀ ਤਿਆਰੀ ਵੀ ਕਰ ਰਹੇ ਹਾਂ ਪ੍ਰਸ਼ਾਸਨ ਲੈਵਲ ਤੇ, ਤੁਹਾਡੇ ਤੋਂ ਵੀ ਸਹਿਯੋਗ ਮੰਗਾਂਗੇ। ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੂੰ ਕਿ ਸਾਡੇ ਪੰਜਿਆਂ 'ਚ ਵੀ ਕਿੰਨੀ ਤਾਕਤ ਹੈ, ਸਾਡੇ ਜਬਾੜਿਆਂ 'ਚ ਕਿੰਨੀ ਤਾਕਤ ਹੈ, ਉਹ ਮਤਲਬ ਭੁੱਲ ਗਏ। ਤੇ ਉੱਧਰੋਂ ਕੁੱਤੇ ਜਿਹੜੇ ਸੀ, ਉਹ ਭੁੱਖੇ ਮਰਦੇ ਸ਼ਿਕਾਰੀ ਬਣ ਗਏ ਕਿ ਭੁੱਖ ਨਾਲ ਵੀ ਮਰਾਂਗੇ, ਇਕੱਠੇ ਹੋ ਕੇ ਆਪਾਂ ਸ਼ੇਰ ਨੂੰ ਘੇਰ ਲੈਂਦੇ ਹਾਂ। ਇੱਥੋਂ ਕੀ ਸਿੱਧ ਹੁੰਦਾ ਹੈ? ਇੱਥੋਂ ਇਹ ਸਿੱਧ ਹੁੰਦਾ ਹੈ, ਜਿਹੜੇ ਮਾਂ ਪਿਓ ਆਪਣੇ ਬੱਚਿਆਂ ਲਈ ਬਹੁਤ ਵੱਡੇ ਵੱਡੇ ਬੈਂਕ ਬੈਲੈਂਸ, ਬਹੁਤ ਵੱਡੀਆਂ ਪ੍ਰਾਪਰਟੀਆਂ, ਬਹੁਤ ਸਾਜੋ ਸਮਾਨ ਛੱਡ ਕੇ ਜਾਂਦੇ ਆ ਨਾ, ਅਸਲ 'ਚ ਉਹ ਆਪਣੇ ਬੱਚਿਆਂ ਨੂੰ ਸਰਕਸ ਦੇ ਸ਼ੇਰ ਬਣਾ ਜਾਂਦੇ ਆ। ਉਹ ਸਰਕਸ ਦੇ ਸ਼ੇਰ ਬਣਾ ਦਿੰਦੇ ਆ। ਆਪਾਂ ਕੀ ਕਰਨਾ ਹੈ? ਦੋ ਦਿਨ ਭੁੱਖੇ ਰਹਿ ਜਾਵਾਂਗੇ ਭਾਵੇਂ, ਪਰ ਬਣਨਾ ਜੰਗਲ ਦੇ ਸ਼ੇਰ ਹੈ। ਆਪਣੀ ਕਮਾਈ ਆਪ ਕਰਨੀ ਹੈ, ਆਪਣੀ ਕਮਾਈ ਆਪ, ਬਾਪ ਤੇ ਨਹੀਂ ਰਹਿਣਾ। ਇੱਕ ਬੰਦਾ ਸੀਗਾ, ਉਹਦਾ ਮੁੰਡਾ ਨਿਕੰਮਾ ਸੀ। ਆਪਣੀ ਕਮਾਈ ਦੀ ਗੱਲ ਦੱਸਦਾ, ਨਿਕੰਮਾ ਸੀ ਤਾਂ ਬਾਪੂ ਮੰਜੇ ਤੇ ਪੈ ਗਿਆ, ਕਹਿੰਦਾ ਮੈਂ ਸਾਰੀ ਜ਼ਮੀਨ ਗੁਰਦੁਆਰੇ ਦੇ ਨਾਂ ਲਵਾਊਂ, ਇੱਕੋ ਹੀ ਸ਼ਰਤ ਹੈ, ਸਾਰੇ ਰਿਸ਼ਤੇਦਾਰਾਂ ਨੂੰ ਇਕੱਠੇ ਕਰ ਲਿਆ, ਆਹ ਨਿਕੰਮਾ 100 ਰੁਪਇਆ ਕਮਾ ਕੇ ਲਿਆਵੇ। ਉਹ ਰਿਸ਼ਤੇਦਾਰ ਕਹਿੰਦੇ, ਜਿੱਦੀ ਹੈ ਤੇਰਾ ਬਾਪੂ, ਤੂੰ ਕਮਾ ਲਿਆ। ਉਹ ਗਿਆ, ਕਿਸੇ ਤੋਂ ਉਧਾਰੇ ਫੜ ਲਿਆ, ਬਾਪੂ ਨੂੰ ਫੜਾਏ, ਉਹਨੇ 100 ਦਾ ਨੋਟ ਐਂ ਪਾੜ ਕੇ ਸੁੱਟਤਾ। ਮੁੰਡਾ ਐਂ ਖੜ੍ਹਾ ਰਿਹਾ, ਦੱਸੋ ਬਾਪੂ ਜੀ ਹੁਣ। ਕਹਿੰਦਾ, 100 ਹੋਰ ਕਮਾ ਕੇ ਲਿਆ। ਹਰ ਰੋਜ਼ ਉਧਾਰ ਵੀ ਨਹੀਂ ਮਿਲਦੀ।
50 ਕੁ ਰੁਪਈਏ ਦਾ ਕੋਈ ਬੱਲਬ ਬੁੱਲਬ ਜਿਹਾ ਵੇਚਤਾ, 50 ਕੁ ਰੁਪਈਏ ਕਿਤੋਂ ਇੱਧਰੋਂ ਉੱਧਰੋਂ ਹੋਰ ਜੁਗਾੜ ਕਰ ਲਿਆ, ਫੇਰ ਲੈ ਗਿਆ 100 ਰੁਪਈਆ। ਬਾਪੂ ਨੇ ਫੇਰ ਪਾੜ ਕੇ ਸੁੱਟਤਾ 100। ਫੇਰ ਕਹਿੰਦਾ ਇਹ ਖੜ੍ਹਾ ਰਿਹਾ, ਦੱਸੋ ਬਾਪੂ ਜੀ। ਕਹਿੰਦਾ 100 ਹੋਰ ਕਮਾ ਕੇ ਲਿਆ। ਹੁਣ ਚੋਰੀ ਵੀ ਬੰਦ ਹੋ ਗਈ, ਉਧਾਰ ਵੀ ਬੰਦ ਹੋ ਗਿਆ। ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸਾਰਾ ਦਿਨ ਸੜਕ ਤੇ ਰੋੜੀ ਕੁੱਟ ਕੇ 100 ਰੁਪਈਆ ਕਮਾਇਆ, ਬਾਪੂ ਲਿਆ ਕੇ ਫੜਾਤਾ। ਬਾਪੂ ਨੇ ਪਾੜ ਕੇ ਸੁੱਟਿਆ ਨਾ ਜਦੋਂ, ਥੱਲੋਂ ਕੱਲਾ ਕੱਲਾ ਟੁਕੜਾ ਚੱਕਿਆ ਮੁੰਡੇ ਨੇ। ਕਹਿੰਦਾ, ਬਾਪੂ ਕਿਉਂ ਪਾੜਦਾ ਯਾਰ, ਹੱਥਾਂ ਤੇ ਛਾਲੇ ਹੋ ਗਏ 100 ਰੁਪਈਆ ਕਮਾਉਂਦੇ ਹੋਏ। ਤੇ ਬਾਪੂ ਕਹਿੰਦਾ, ਇੱਥੋਂ ਸਿੱਧ ਹੁੰਦਾ ਅੱਜ ਤੇਰੇ ਨੇ, ਅੱਜ ਤੇਰੇ ਨੇ, ਪਹਿਲਾਂ ਵੀ ਦੋ ਵਾਰੀ ਮੈਂ ਪਾੜ ਕੇ ਸੁੱਟੇ ਨੋਟ, ਉਦੋਂ ਤੈਨੂੰ ਦਰਦ ਨਹੀਂ ਹੋਇਆ। ਸੋ ਜਦੋਂ ਆਪਦੀ ਮਿਹਨਤ ਦੀ ਕਮਾਈ ਭੰਗ ਦੇ ਭਾਣੇ ਜਾਂਦੀ, ਉਦੋਂ ਦਰਦ ਹੁੰਦਾ ਹੈ। ਕਦੇ ਵੀ ਕਰਪਸ਼ਨ ਦੇ ਪੈਸੇ ਲਿਜਾ ਕੇ ਸ਼ਾਪਿੰਗ ਕਰਕੇ ਦੇਖਿਓ ਤੁਸੀਂ, ਕਦੇ ਨਹੀਂ ਦੁਕਾਨਦਾਰ ਨਾਲ ਬਹਿਸ ਕਰੋ, ਕਿੰਨੇ ਪੈਸੇ, ਆ ਚੱਕ, ਕਿਹੜਾ ਆਪਦੇ ਨੇ। ਜੇ ਆਪਣੇ ਹੋਣ, ਨਹੀਂ ਯਾਰ, ਦੁਕਾਨਦਾਰ ਨਾਲ 5-7 ਮਿੰਟ ਲਾਉਣੇ ਆਏ, ਕਿਉਂ ਕਰਦਾ ਯਾਰ, ਮੈਂ ਰੋਜ਼ ਆਉਣਾ ਇੱਥੇ, ਥੋੜ੍ਹਾ ਜਿਹਾ ਠੀਕ ਠੀਕ ਲਾ ਲਾ ਯਾਰ, ਇਹ 'ਚ ਕਿਹੜੀ ਗੱਲ। ਇਹ ਫਰਕ ਹੈ ਬਸ। ਸੋ ਇਮਾਨਦਾਰੀ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹਦੇ ਵਰਗਾ ਮਜ਼ਾ ਕੋਈ ਨਹੀਂ। ਜਿਹੜਾ ਚੋਰ ਹੋਊਗਾ, ਉਹਦੇ ਦਿਲ 'ਚ ਪਾਲਾ ਰਹਿੰਦਾ ਹਰ ਵਕਤ। ਜਿਹਨੇ ਕੋਈ ਚੋਰੀ ਕੀਤੀ, ਗਲਤ ਕੰਮ ਕੀਤਾ, ਉਹਨੂੰ ਇਹੀ ਲੱਗਦਾ ਰਹਿੰਦਾ ਮੈਨੂੰ ਪੁਲਿਸ ਫੜੂ। ਪੁਲਿਸ ਪਿੰਡ ਦੇ ਪਰਲੇ ਪਾਸੇ ਆਈ ਹੁੰਦੀ ਹੈ, ਉਹ ਐਵੇਂ ਗੁਆਂਢੀਆਂ ਦੇ ਘਰੇ ਛਾਲ ਮਾਰ ਜਾਂਦਾ ਵੀ ਮੈਨੂੰ ਫੜਨ ਆਏ ਹੋਣੇ। ਪਾਲਾ, ਪਾਲਾ ਦਿਲ 'ਚ। ਸੋ ਇਸ ਕਰਕੇ ਇਮਾਨਦਾਰੀ ਦੀ ਜ਼ਿੰਦਗੀ ਔਰ ਸਮਾਜ ਲਈ ਕੁਛ ਨਾ ਕੁਛ ਕਰਨ ਦੀ ਜਿਹੜੀ
ਸਰਦਾਰ ਹਰਪ੍ਰੀਤ ਸਿੰਘ ਸੂਦਨ ਜੀ, IAS, deputy commissioner Amritsar, ਬਹੁਤ ਵੱਡਾ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਹੈ। ਡਾਕਟਰ ਜਸਪਾਲ ਸਿੰਘ ਸੰਧੂ ਜੀ, ਮਾਣਯੋਗ ਡਾਕਟਰ ਜਸਪਾਲ ਸਿੰਘ ਸੰਧੂ, ਉਪ ਕੁਲਪਤੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਆਪਣਾ ਸਨਮਾਨ ਪ੍ਰਾਪਤ ਕਰਨ। ਜ਼ੋਰਦਾਰ ਤਾੜੀਆਂ। ਇਸ ਯੂਨੀਵਰਸਿਟੀ ਵੱਲੋਂ ਵੱਡੇ ਪੱਧਰ ਤੇ ਸਾਡਾ ਇਹ ਜਿਹੜਾ ਸਹਿਯੋਗ ਜੋ ਮਿਲਿਆ ਸੀ, ਧੰਨਵਾਦੀ ਵੀ ਹਾਂ ਭਾਸ਼ਾ ਵਿਭਾਗ ਪੰਜਾਬ ਵੱਲੋਂ। ਸਰਦਾਰ ਹਰਪ੍ਰੀਤ ਸਿੰਘ ਸੂਦਨ ਜੀ, IAS, deputy commissioner Amritsar ਸਨਮਾਨਿਤ ਹੁੰਦੇ ਹੋਏ। ਡਾਕਟਰ ਜਸਪਾਲ ਸਿੰਘ ਸੰਧੂ ਜੀ, ਵਾਈਸ ਚਾਂਸਲਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਮਾਣਯੋਗ ਸ਼੍ਰੀਮਤੀ ਜਸਪ੍ਰੀਤ ਕੌਰ ਤਲਵਾਰ ਜੀ, ਪ੍ਰਮੁੱਖ ਸਕੱਤਰ, ਉਚੇਰੀ ਸਿੱਖਿਆ ਤੇ ਭਾਸ਼ਾ ਵਿਭਾਗ ਪੰਜਾਬ, ਭਾਸ਼ਾ ਵਿਭਾਗ ਵੱਲੋਂ ਆਪਣਾ ਮਾਣ ਸਨਮਾਨ ਮੁੱਖ ਮੰਤਰੀ ਜੀ ਪਾਸੋਂ ਕਰਨਗੇ। ਸੋ ਜ਼ੋਰਦਾਰ ਤਾੜੀਆਂ, ਬੜੀ ਵੱਡੀ ਸਹਿਯੋਗ ਅਗਵਾਈ ਸਾਨੂੰ ਮਿਲੀ ਹੈ। ਸ਼੍ਰੀ ਕੁਮਾਰ ਗੌਰਵ ਰਾਜ, ਸੌਰਵ ਰਾਜ, ਸ਼੍ਰੀ ਕੁਮਾਰ ਸੌਰਵ ਰਾਜ, IAS, commissioner corporation Amritsar, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਇਹਨਾਂ ਦੇ ਵੀ ਜ਼ੋਰਦਾਰ ਤਾੜੀਆਂ। ਮਾਣਯੋਗ ਡਾਕਟਰ ਮਾਣਯੋਗ ਸ਼੍ਰੀ ਏ.ਕੇ. ਵੇਨੂ ਪ੍ਰਸਾਦ ਜੀ, ਵਧੀਕ ਮੁੱਖ ਸਕੱਤਰ, ਮੁੱਖ ਮੰਤਰੀ ਪੰਜਾਬ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ। ਉਹ ਵੀ ਆਪਣਾ ਮਾਨ ਸਨਮਾਨ ਮੁੱਖ ਮੰਤਰੀ ਜੀ ਪਾਸੋਂ ਪ੍ਰਾਪਤ ਕਰਨ। ਵਿਰਸੇ ਦੀ ਪ੍ਰਤੀਕ ਫੁਲਕਾਰੀ ਰਾਹੀਂ ਸਨਮਾਨ ਹੋ ਰਿਹਾ। ਸਾਡੇ ਮਾਣਯੋਗ ਡਾਕਟਰ ਗੁਰਪ੍ਰੀਤ ਕੌਰ ਜੀ, ਧਰਮਪਤਨੀ ਮਾਣਯੋਗ ਸਾਡੇ ਮੁੱਖ ਮੰਤਰੀ ਜੀ, ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਡਾਕਟਰ ਗੁਰਪ੍ਰੀਤ ਕੌਰ ਜੀ, ਧਰਮ ਪਤਨੀ ਮਾਣਯੋਗ ਮੁੱਖ ਮੰਤਰੀ ਜੀ, ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ ਉਚੇਰੀ ਸਿੱਖਿਆ ਤੇ ਭਾਸ਼ਾ ਵਿਭਾਗ ਪੰਜਾਬ ਵੱਲੋਂ। ਨਾਲ ਸਾਡੇ ਬਹੁਤ ਹੀ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ, ਬਹੁਤ ਵੱਡਾ ਆਸ਼ੀਰਵਾਦ ਜੀ ਪਾਸੋਂ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ।
ਸਰ, ਸਾਹਮਣੇ, ਹਾਂਜੀ।
ਹੁਣ ਭਾਸ਼ਾ ਵਿਭਾਗ
ਸਰ, ਸਾਹਮਣੇ ਦੇਖਿਓ, ਹਾਂਜੀ, ਸਾਹਮਣੇ ਦੇਖਿਓ, ਹਾਂਜੀ।
ਪੰਜਾਬ ਦੇ ਅਧਿਕਾਰੀ ਸਾਹਿਬਾਨਾਂ ਵੱਲੋਂ, ਮਾਣਯੋਗ ਸਾਡੇ ਕੈਬਨਿਟ ਮੰਤਰੀ ਜੀ ਵੱਲੋਂ ਮੇਰੀ ਬੇਨਤੀ ਹੈ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਵੀ ਸਿੰਘ ਮੀਤ ਹੇਅਰ ਜੀ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀ।